ਤੌੜਾ ਚੱਕ ਕੇ ਨਹੀਂ ਤੁਰਿਆ ਨਹੀਂ ਜਾਂਦਾ। ਤਾਂ ਡਿੱਗ ਪਈ ਬੂਆ ਮਰ ਜਾ, ਉਹ ਗਾਲਾਂ ਦੇਊਗੀ, ਅੱਖ ਤੌੜਾ ਭੰਨਤਾ।
ਓਹੋ, ਇਹ ਤਾਂ ਗਰਮੀ ਬਾਹਲੀ ਹੋਈ ਪਈ, ਇੱਕ ਤਾਂ ਲਾਈਟ ਉੱਡ ਗਈ, ਉੱਤੋਂ ਪਾਣੀ ਹੈ ਨਹੀਂ ਪੀਣ ਵਾਲਾ। ਆ ਬੇਬੇ ਕਦੋਂ ਕੰਮ ਆਊਗੀ? ਬੇਬੇ ਨੂੰ ਕਹਿੰਦੀ ਆ ਵੀ ਪਾਣੀ ਦਾ ਤੌੜਾ ਭਰ ਕੇ ਲਿਆ ਕੇ ਦੇ। ਐ ਕਰ, ਟੂਟੀ ਦਾ ਪਾਣੀ ਲਿਆ ਕਿਸੇ ਦੇ ਟੂਟੀ ਦੀ ਪੀ ਲਾਂਗੇ। ਆ ਦੇ ਦਨੀ ਆ ਪਿਆ ਤੌੜਾ ਜਾ, ਪਹਿਲਾਂ ਭਰਦੇ ਹੁੰਦੇ, ਹੁਣ ਕਾਇ ਦਿਨਾਂ ਦਾ ਲਾ ਕੇ ਸਿੱਟਿਆ ਪਿਆ। ਚਲ ਹੋਰ ਕੀ ਕੰਮ ਆਊਗੀ, ਬੁੜੀ ਨੇ ਪਾਣੀ ਲਿਆਉਣਾ, ਹੋਰ ਦੱਸ ਕਿੱਥੇ ਕਮਾਈ ਕਰਦੀ ਏ, ਸਾਰਾ ਦਿਨ ਵਿਹਲੀ ਰਹਿੰਦੀ ਏ। ਬੇਬੇ।
ਹਾਂ ਪੁੱਤ।
ਆਹ ਪਾਣੀ ਦਾ ਤੌੜਾ ਲਿਆ ਕੇ ਦੇ ਇੱਕ। ਲੈ।
ਹੁਣ ਕਿੱਥੋਂ ਲਿਆਵਾਂ ਪਾਣੀ?
ਬੇਬੇ, ਤੈਨੂੰ ਪਤਾ ਹੀ ਹੈ ਲਾਈਟ ਹੈ ਨਹੀਂ। ਆਹ ਫੋਨ ਕਿਹਦਾ ਆ ਗਿਆ?
ਪਤਾ ਨਹੀਂ, ਕਿਸੇ ਨੇ ਘੰਟੀ ਮਾਰੀ ਹੋਊ, ਕਿਸੇ ਕੁੜੀ ਦਾ ਹੋਊਗਾ।
ਆਹੋ, ਕੁੜੀਆਂ ਨਾਲ ਹੀ ਗੱਲਾਂ ਕਰੀ ਜਾਇਆ ਕਰ, ਹੋਰ ਤਾਂ ਕੋਈ ਕੰਮ ਨਹੀਂ ਕੁੜੀਆਂ ਤੋਂ ਬਿਨਾਂ। ਤੂੰ ਐ ਕਰ, ਫੋਨ ਕੱਟ ਇਹਦਾ, ਫੇਰ ਗੱਲ ਕਰ ਲਈ ਆ ਕੇ।
ਅੱਛਾ, ਆਹੋ, ਚੱਲ ਖਬਰੇ ਕਿਹਦਾ, ਪਾਣੀ ਲਿਆਉਣੀ ਆ, ਕਿਹਦਾ?
ਕਿਹਦਾ ਕੀ? ਹੁਣ ਤੇਰੀਆਂ ਧੀਆਂ ਦੀ ਹੋਊ, ਹੋਰ ਤਾਂ ਕੌਣ ਕਰਦਾ ਬੇਬੇ?
ਹੋਰ ਤਾਂ ਕਿਹਨੇ ਕਰਨਾ ਮੈਨੂੰ ਫੋਨ, ਕੌਣ ਯਾਦ ਕਰਦਾ?
ਬੇਬੇ, ਮੈਨੂੰ ਨਹੀਂ ਪਤਾ, ਕਿਤੋਂ ਮਰਜ਼ੀ ਲਿਆ ਦੇ, ਮੈਨੂੰ ਤਾਂ ਟੂਟੀ ਦਾ ਪਾਣੀ ਲਿਆ ਦੇ। ਤੇਰੇ ਸਾਹਮਣੇ ਇੱਕ ਤਾਂ ਲਾਈਟ ਨਹੀਂ ਹੈਗੀ।
ਹਾਂ।
ਉੱਤੋਂ ਗਰਮੀ ਪਈ ਜਾਂਦੀ, ਘੁੱਟ ਪਾਣੀ ਦੀ ਨਹੀਂ ਠੰਡੇ ਦੀ, ਮਾੜੀ ਮੋਟੀ ਕੋਈ ਬਰਫ਼ ਬੁਰਫ ਪਾ ਲਾਂਗੇ ਤੇ ਟੂਟੀ ਦਾ ਪਾਣੀ ਲਿਆ।
ਜੇ ਪੁੱਤ ਤੂੰ ਆਪ ਲੈ ਆਉਂਦੀ।
ਬੇਬੇ, ਮੈਂ ਕਦੇ ਚੱਕਿਆ ਨਾ ਕਰਿਆ ਤੌੜਾ, ਸਾਰੀ ਉਮਰ ਤਾਂ ਤੇਰੀ ਤੌੜੇ ਚੱਕਦੀ ਦੀ ਲੰਘ ਗਈ, ਹੁਣ ਤੂੰ ਮੇਰੇ ਵਾਰੀ ਐ ਕਹਿੰਦੀ ਐ, ਧੀਆਂ ਨਾਲ ਕਿਵੇਂ ਜਾਂਦੀ, ਤੌੜੇ ਲੈ ਲੈ।
ਨੀ ਪੁੱਤ, ਮੇਰੇ ਕੋਲ ਧੀਆਂ ਭਰਦੀਆਂ ਸੀ ਪਾਣੀ, ਮੈਥੋਂ ਕਿੱਥੇ ਭਰੀਦਾ ਸੀ।
ਕੋਈ ਨਹੀਂ ਬੇਬੇ, ਇੰਨੀ ਕੁ ਤਾਂ ਉਹੀ ਗੱਲ ਰੋਟੀ ਵੀ ਖਾ ਲੈਣੀ ਹੈ, ਜਿੱਡਾ ਕੁ ਤੌੜਾ ਹੈਗਾ, ਕੋਈ ਬਾਹਲਾ ਵੱਡਾ ਨਹੀਂ ਮੈਂ ਤੈਨੂੰ ਲਿਆ ਕੇ ਦਿੱਤਾ, ਕੋਈ ਪਹਾੜ ਨਹੀਂ ਚੱਕਣਾ। ਪਾਣੀ ਦੀ ਤੌੜੀ ਲਿਆਉਣੀ ਹੈ, ਲਿਆ।
ਲੈ।
ਭਰ ਲਿਆ ਜਾ।
ਐ ਤਾਂ ਹੀ ਕਹਿੰਦੇ ਸਿਆਣੇ ਕਿ Dheeyan di maa rani ਬੁਢੇਪੇ ਭਰੇ ਪਾਣੀ। ਹੁਣ ਪਾਣੀ ਭਰਨਾ ਪਊ ਬੁਢੇਪੇ ਵੇਲੇ, ਨੂੰਹਾਂ ਪਾਣੀ ਭਰਾਉਂਦੀਆਂ, ਨੂੰਹ ਪਾਣੀ ਭਰਾਉਂਦੀ ਐ, ਲੈ ਦੱਸ।
ਕਿਵੇਂ ਔਖੀ ਸੌਖੀ ਹੋ ਕੇ ਚੱਕਿਆ ਤੌੜਾ ਇੱਕ।
ਤੌੜਾ ਚੱਕ ਕੇ ਤੁਰਿਆ ਨਹੀਂ ਜਾਂਦਾ।
ਤੁਰਿਆ ਹੀ ਬਥੇਰਾ, ਤੁਰ ਜਾ, ਤੁਰ ਜਾ।
ਕਿੱਥੇ ਤੁਰੀਦਾ, ਉਦੋਂ ਤਾਂ ਹੁਣ ਕੁੜੀਆਂ ਭਰਦੀਆਂ ਰਹੀਆਂ ਹੁਣ ਤਾਈਂ ਪਾਣੀ। ਹੁਣ ਕੁੜੀਆਂ ਸਹੁਰਿਆਂ ਨੂੰ ਵਗ ਗਈਆਂ, ਨੂੰਹ ਪਾਣੀ ਭਰਾਉਂਦੀ ਐ। ਦੱਸ ਕਿੱਥੋਂ ਲਿਆਵਾਂ ਮੈਂ ਪਾਣੀ? ਲੈ ਪਾਣੀ ਭਰਾਉਂਦੀ ਐ ਹੁਣ ਮੈਥੋਂ, ਮੈਥੋਂ ਕਿੱਥੇ ਪਾਣੀ ਭਰੀਦਾ ਐ ਬੁਢੇਪੇ ਵੇਲੇ। ਆ ਪਹਿਲਾਂ ਕੁੜੀਆਂ ਭਰਦੀਆਂ ਹੁੰਦੀਆਂ, ਹੁਣ ਇਹ ਨੂੰਹ ਪਾਣੀ ਭਰਾਉਂਦੀ ਐ। ਐ ਨਹੀਂ ਵੀ ਮੈਂ ਆਪ ਲੈ ਆਵਾਂ। ਹੁਣ ਮੈਥੋਂ ਚੱਕ ਕੇ ਤੁਰਿਆ ਜਾਂਦਾ ਤੌੜਾ ਕਿਤੇ ਪਾਣੀ ਵਾਲਾ? ਐਂ Dheeyan di maa ਰਾਣੀ ਹੁੰਦੀ ਐ, ਬੁਢੇਪੇ ਵੇਲੇ ਪਾਣੀ ਭਰਨਾ ਪੈਂਦਾ ਐ। ਐਂ ਉਹੀ ਗੱਲ ਹੋ ਗਈ। ਇਹਨਾਂ ਦੀਆਂ ਪੌੜੀਆਂ ਬਾਹਲੀਆਂ ਉੱਚੀਆਂ, ਚੱਕ ਕੇ ਨਹੀਂ ਤੁਰਿਆ ਜਾਂਦਾ। ਇੱਥੋਂ ਭਰ ਲੈਣੀ ਆ ਇਹਦੇ ਚੋਂ, ਚੱਕਿਆ ਵੀ ਨਹੀਂ ਜਾਣਾ, ਚੱਕਣਾ ਵੀ ਔਖਾ ਹੈਗਾ ਤੌੜਾ, ਚੱਕੂੰ ਕਿਵੇਂ?
ਓਹੋ, ਚੱਕਣਾ ਵੀ ਔਖਾ ਹੋ ਜੂਗਾ ਤੌੜਾ ਤਾਂ। ਕੋਈ ਚੁਕਾਉਣ ਵਾਲਾ ਵੀ ਨਹੀਂ ਦੀਂਦਾ, ਕੋਈ ਨਹੀਂ ਇੱਥੇ ਚੁਕਾਉਣ ਵਾਲਾ। ਕਿਹਨੇ ਚੁਕਾਉਣਾ? ਚੱਕ ਕੇ ਦੇਖਦੀ ਆ। ਚੱਕ ਕੇ ਤੁਰਿਆ ਨਹੀਂ ਜਾਂਦਾ। ਮੈਸਾਂ ਆਉਂਦੀਆਂ, ਕਿਸੇ ਦੀ ਮੈਸ ਚ ਨਾ ਵੱਜੇ ਤੌੜਾ। ਓਹੋ, ਨਹੀਂ ਬਾ, ਫਿਰ ਤਾਂ ਤੁਰਿਆ ਨਹੀਂ ਜਾਂਦਾ ਤੌੜਾ ਚੱਕ ਕੇ, ਸਿਰ ਚ ਬਹਿ ਗਿਆ ਤੌੜਾ। ਭਰਿਆ ਤੌੜਾ, ਐਡਾ ਤੌੜਾ ਕਿਉਂ ਚੱਕ ਕੇ ਤੁਰੀਦਾ ਹੈਗਾ? ਬਾਹਲਾ ਔਖਾ ਹੋ ਰਿਹਾ ਹੈਗਾ ਪਾਣੀ ਭਰਨਾ। ਅੱਗੇ ਤਾਂ ਭਰ ਲਾਂਦੇ ਸੀਗੀਆਂ, ਬੁੜੀਆਂ ਤਕੜੀਆਂ ਸੀਗੀਆਂ, ਹੁਣ ਕਿੱਥੇ ਤੁਰੀਦਾ ਤੌੜਾ ਚੱਕ ਕੇ? ਵਾਹਿਗੁਰੂ। ਐ ਵੀ ਨਹੀਂ ਵੀ ਮੈਂ ਰਾਹ 'ਚ ਫੜ ਕੇ ਤਾਂ ਲੈ ਜਾਂ ਬੁੜੀ ਤੋਂ ਤੌੜਾ। ਧੀ ਹੁੰਦੀ ਭੱਜ ਕੇ ਫੜ ਕੇ ਲੈ ਜਾਂਦੀ। ਧੀਆਂ ਨੂੰਹਾਂ ਬਣ ਜਾਣ ਫੇਰ ਗੱਲਾਂ ਕਾਹਦੀਆਂ ਐ। ਹਾਏ ਹਾਏ, ਸਿਰ 'ਚ ਜੰਮ ਗਿਆ ਮੇਰੇ ਤਾਂ ਤੌੜਾ। ਨੀ ਵਾਹਿਗੁਰੂ, ਕੁੜੇ ਫੜ ਕੇ ਤਾਂ ਲੈ ਜਾਂ ਤੌੜਾ ਮੈਥੋਂ। ਬੂ ਤੁਰਿਆ ਨਹੀਂ ਜਾਂਦਾ ਮੈਥੋਂ ਤਾਂ। ਬੂ ਤੌੜਾ ਚੱਕ ਕੇ ਨਹੀਂ ਤੁਰਿਆ ਨਹੀਂ ਜਾਂਦਾ ਮੈਥੋਂ ਤਾਂ। ਡਿੱਗ ਪਈ, ਬੂ ਮੈਂ ਮਰ ਜਾਂ, ਉਹ ਗਾਲਾਂ ਦੇਊਗੀ, ਆਖੂ ਤੌੜਾ ਭੰਨਤਾ। ਨੀ ਹਰਪ੍ਰੀਤ, ਨੀ ਮੈਥੋਂ ਤਾਂ ਤੌੜਾ ਫੁੱਟ ਗਿਆ। ਬੂ ਮੈਂ ਮਰ ਜਾਂ, ਬੂ ਗਾਲਾਂ ਦੇਊਗੀ। ਕੀ ਕਰਾਂ, ਤੌੜਾ ਹੀ ਭੰਨਤਾ ਮੈਂ ਤਾਂ। ਆਇਆ ਬੁਢੇਪੇ ਵੇਲੇ ਪਾਣੀ ਕਿੱਥੇ ਭਰਿਆ ਜਾਂਦਾ ਹੈ? ਧੀਆਂ ਬਾਗੀਆਂ ਸਹੁਰੀਂ, ਧੀਆਂ ਹੁੰਦੀਆਂ ਕਾਹਨੂੰ ਪਾਣੀ ਭਰਾਉਂਦੀਆਂ ਮੈਥੋਂ।
ਬੂਆ ਖੜਕਾ ਜਿਹਾ ਕੀ ਹੋਇਆ, ਕੀ ਵੱਜੇ ਤਾਹਾਂ ਤੋਂ ਡਿੱਗਿਆ? ਬੂਆ ਮਰ ਜਾਣੀ, ਨੀ ਪਾਣੀ ਦਾ ਤੌੜਾ ਲੈਣ ਗਈ, ਹੋ ਭੰਨਤਾ ਤੌੜਾ। ਆ ਹੋਰ ਕੰਮ ਨੀ ਬੇਬੇ ਤੈਨੂੰ? ਪਾਣੀ ਦਾ ਤੌੜਾ ਲੈਣ ਭੇਜੀ ਤੇ ਤੌੜਾ ਹੀ ਭੰਨਤਾ, ਕੰਮ ਹੀ ਨਿਮੇੜਤਾ ਵੀ ਮੁੜ ਕੇ ਦੁਬਾਰੇ ਨਾ ਕਹਿੰਦੇ। ਆ ਹੋਰ ਤੈਨੂੰ ਕੋਈ ਕੰਮ ਨੀ? ਜਿਹੜਾ ਤੌੜਾ ਸੀ ਉਹ ਤਾਂ ਭੰਨਤਾ।
ਮੈਥੋਂ ਕਿਉਂ ਲੈ ਕੇ ਤੁਰੀ ਆ ਤੌੜਾ, ਤੂੰ ਫੜ ਲੈਂਦੀ ਆ ਕੇ।
ਨਾ ਫੜਨਾ ਹੁੰਦਾ ਫਿਰ ਮੈਂ ਆਪ ਹੀ ਨਾ ਚੱਕ ਲਿਆਉਂਦੀ। ਤੌੜਾ ਕਿਹੜਾ ਬੜਾ ਵੱਡਾ ਸੀ, ਐਡਾ ਕੁ ਤਾਂ ਭੋਰੇ ਦਾ ਤਾਂ ਕੁੱਜਾ ਸੀ ਉਹ।
ਮੈਂ ਤਾਂ ਬੁੜੀ ਤੋਂ ਕਿੱਥੋਂ ਲੈ ਕੇ ਤੌੜਾ ਤੁਰੀਦਾ?
ਵਧੀਆ ਬੇਬੇ, ਤੇਰਾ ਕੰਮ ਵਧੀਆ, ਭੰਨ ਕੇ ਨਿਮੇੜ ਹੀ ਦਿੱਤਾ।
ਫੁੱਟ ਗਿਆ, ਹੁਣ ਮੈਂ ਦੱਸ ਕੀ ਕਰਾਂ, ਡਿੱਗ ਪਈ ਲੈ ਕੇ ਤੌੜਾ।
100 ਰੁਪਈਏ ਦਾ ਤਾਂ ਤੌੜਾ ਸੀ ਤੇ ਨਾਲੇ ਅਗਲੇ ਦਾ ਅਹਿਸਾਨ ਕਰਿਆ ਜਿਹਤੋਂ ਪਾਣੀ ਭਰ ਕੇ ਲਿਆਈ।
ਹੁਣ ਇਹ ਦੱਸ ਮੇਰੇ ਕੀ ਸਾਰੇ, ਮੈਂ ਤਾਂ ਡਿੱਗ ਪਈ ਲੈ ਕੇ, ਮੈਨੂੰ ਕੀ ਪਤਾ ਸੀ ਵੀ ਮੈਂ ਡਿੱਗ ਪਊਂਗੀ। ਤੂੰ ਮੈਥੋਂ ਫੜਨਾ ਸੀ ਭੈਣੇ ਆ ਕੇ।
ਅੱਛਾ, ਤੈਥੋਂ ਫੜਨਾ ਸੀ।
ਹੋਰ। ਆਹੋ। ਬੋਲ ਮਾਰੇ ਸੀ ਯਾਰ ਵੀ ਤੌੜਾ ਫੜ ਲੈ।
ਤੌੜਾ ਲੈ ਕੇ ਬੇਬੇ ਤੂੰ ਕੀ ਪਹਾੜ ਤੇ ਚੜ੍ਹਦੀ ਸੀ? ਆ ਗਿੱਠ ਦੀ ਤਾਂ ਢਾਲ ਐ। ਉਹ ਜਦੋਂ ਚੁਗਲੀਆਂ ਕਰਨੀਆਂ ਨੂੰ ਉਹ ਤਾਂ ਦੜਕ ਦੜਕ ਉੱਠਦਾ, ਉਹ ਤਾਂ ਤੁਹਾਡਾ ਕੁਛ ਦੁਖਦਾ ਨਹੀਂ।
ਹੁਣ ਗੋਡੇ ਦੇ ਨਾ ਕਿੱਥੋਂ ਚੜ੍ਹੀਦਾ ਤੌੜਾ ਲੈ ਕੇ, ਹੁਣ ਤੈਨੂੰ
ਚੱਕ ਕੇ ਸਿੱਟ ਕੇ ਆ ਸਾਰੀਆਂ ਡੀਕਰੀਆਂ ਬਾਹਰ ਸਿੱਟ ਕੇ, ਸਾਫ਼ ਥਾਂ ਕਰ ਦੇ, ਬੌਂਕਰ ਮਾਰਦੇ ਹੁਣ ਉਰੇ।
ਇਹ ਦੇਖ ਲੈ।
ਭੰਨਤਾ ਤੌੜਾ, ਹੋਰ ਤਾਂ ਕੋਈ ਕੰਮ ਨਹੀਂ।
ਵੀ ਜਾਂਦਾ ਤੌੜਾ ਲੈ ਕੇ।
ਉਹ ਤੌੜੇ ਜਿੰਨੀ ਤਾਂ ਰੋਟੀ ਟੁੱਕੀ ਖਾ ਜਾਂਦੀ ਹੋਏਗੀ, ਜਿੰਨੇ ਕੁ ਦਾ ਤੌੜਾ ਸੀ।
ਤੂੰ ਤਾਂ ਐਂ ਸੁਣਾਈ ਜਾਂਦੀ ਐ, ਸੁਣਾਈਆਂ ਕਰੀ ਜਾਂਦੀ ਐ ਮੈਨੂੰ।
ਹਾਂ, ਸੁਣਾਈਆਂ ਕਰਾਂ ਨਾ ਤਾਂ ਹੋਰ ਕੀ ਕਰਾਂ?
ਹਾਂ, ਇਹੋ ਜਿਹੀ ਮੱਤ ਦਿੱਤੀ ਐ ਤੈਨੂੰ।
ਧੀਆਂ ਵੇਲੇ ਤਾਂ ਬਥੇਰਾ ਤੂੰ ਕਰਦੀ ਸੀ, ਉਦੋਂ ਤਾਂ ਤੇਰਾ ਕੁਛ ਦੁਖਦਾ ਨਹੀਂ ਸੀ।
ਧੀਆਂ
ਆ ਹੁਣ ਨੂੰਹ ਨੇ ਇੱਕ ਦਿਨ ਹੀ ਕਹਿਤਾ, ਅੱਜ ਹੀ ਲਾਈਟ ਉੱਡੀ ਸੀ ਬੇਬੇ, ਕਿਹੜਾ ਤੈਨੂੰ ਰੋਜ਼ ਹੀ ਕਹਿੰਦੀ ਸੀ ਤੌੜੇ ਲੈ ਕੇ ਦੇ।
ਧੀਆਂ ਵੇ ਤਾਂ ਮੁਟਿਆਰ ਸੀ, ਭਰ ਲੈਂਦੀ ਸੀ ਨਾ, ਧੀਆਂ ਤਾਂ ਮੇਰੀਆਂ ਆਪੇ ਭਰਦੀਆਂ ਸੀ, ਮੈਨੂੰ ਕਹਿੰਦੀਆਂ ਨਹੀਂ ਸੀ ਵੀ ਬੇਬੇ ਪਾਣੀ ਲਿਆ।
ਹੋਰ ਮੈਨੂੰ ਪਤਾ ਹੀ ਹੈ, ਚੁਗਲੀਆਂ ਕਰਨ ਜਾਂਦੀ, ਸਿਰ ਤੇ ਤੌੜਾ ਧਰ ਕੇ ਲੈ ਜਾਂਦੀ, ਦੋ ਦੋ ਘੰਟੇ ਮੁੜ ਕੇ ਨਹੀਂ ਸੀ ਆਉਂਦੀ ਘਰੇ।
ਹਾਂ, ਤੇਰੀ ਮਾਂ ਭਰਦੀ ਨੀ ਪਾਣੀ, ਮੈਨੂੰ ਤੰਗ ਕਰਦੀ ਐ ਤੂੰ।
ਆਹੋ, ਹੁਣ ਕੋਈ ਮਿਲੀ ਨਹੀਂ ਹੋਣੀ। ਹੋਰ ਮੇਰੀ ਮਾਂ ਕੀ ਭਰਦੀ ਨਹੀਂ ਹੁਣ?
ਹਾਂ,
ਹੋਰ ਮੇਰੀ ਮਾਂ ਕੁਰਸੀ ਤੇ ਬੈਠੀ ਐ।
ਤੰਗ ਕਰ ਲੈ ਜਿੰਨਾ ਕੁ ਹੁੰਦਾ ਤੈਥੋਂ, ਤੇ ਸੁੱਟ ਜਾਨੀ ਆ। ਔਖਾ ਤੰਗ ਕਰਦੀ ਐ ਹੁਣ ਇਹ ਮੈਨੂੰ, ਛੱਟ ਕਰਦੀ ਐ।
ਨਾ ਹੁਣ ਇਹ ਡੀਕਰੀਆਂ ਪਰੇ ਤਾਂ ਸਿੱਟਿਆਂ ਦੀ, ਔਰ ਰੂੜੀ ਤੇ ਸਿੱਟਿਆ ਹੀ ਖੇਤ ਚ ਵਗ ਜਾਣੀ ਆ, ਉੱਥੇ ਟਰੈਕਟਰ ਦੇ ਟਾਇਰਾਂ 'ਚ ਫਸੀ ਜਾਣੀ ਆ।
ਕੋਈ ਨਾ, ਦੂਜੀਆਂ ਵੀ ਚੁੱਕ ਲਿਆਵਾਂ,
ਉਧਰ ਤਾਂ ਸਿੱਟਿਆਂ ਦੀ ਉਹ ਤਾਂ ਜਾ ਕੇ।
ਦੂਜੀਆਂ ਚੁੱਕ ਲਿਆ, ਮੈਂ ਇਕੱਠੀਆਂ ਕਰਕੇ ਸਾਰੀਆਂ ਸਿੱਟਿਆ ਆਊਂ।
ਅੱਛਾ, ਇਕੱਠੀਆਂ ਕਰਕੇ ਸਾਰੀਆਂ ਸਿੱਟ ਕੇ ਆਏਗੀ।
ਦੋ ਵਾਰੀ ਜਾਊਂ।
ਬੈਠ ਤਾਂ ਨਾ ਕਰਿਆ ਕਰ, ਮੈਂ ਤੈਨੂੰ ਦੱਸਾਂ, ਹੁਣ ਤੂੰ ਜ਼ਿਆਦਾ ਸਿਆਣੀ ਹੁੰਦੀ ਜਾਂਦੀ ਥੋੜੀ ਜੀ।
ਮੈਂ ਕਿੱਥੇ ਸਿਆਣੀ ਐ, ਤੂੰ ਸਿਆਣੀ ਆ ਤਾਂ ਗਈ।
ਆਹੋ, ਮੈਂ ਤਾਂ ਆਪੀ ਸਿਆਣੀ ਆ ਹੁਣ। ਜਿਹੜੀ ਨੇ ਤੈਨੂੰ ਕਿਹਾ, ਤੈਨੂੰ ਐ ਹੋ ਗਿਆ ਵੀ ਮੈਨੂੰ ਪਾਣੀ ਦੇ ਤੌੜੇ ਨੂੰ ਭੇਜਤਾ, ਕੰਮ ਹੀ ਨਿਬੇੜ ਦਿਆਂ ਭੰਨ ਕੇ।
ਹਾਂ,
ਜੇ ਤੇਰਾ ਮੁੰਡਾ ਆ ਗਿਆ ਨਾ, ਮੈਂ ਉਹਦੇ ਕੋਲੇ ਦੱਸੀ ਨਾ ਵੀ ਮੈਂ ਡਿੱਗੀ ਆਂ ਤੌੜਾ ਲੈ ਕੇ, ਤੌੜਾ ਲੈ ਕੇ ਉਹ ਮੈਂ ਡਿੱਗੀ ਆਂ, ਤੂੰ ਨਹੀਂ ਡਿੱਗੀ।
ਆ ਤਾਂ ਦੇਖੂਗਾ ਵੀ ਆਪ ਚਿੱਕੜ ਹੋਇਆ ਪਿਆ ਬਾਹਰ ਚ।
ਪਰ ਮੈਂ ਲੈਣ ਗਈ ਸੀ ਤੌੜਾ, ਮੈਂ ਲੈਣ ਗਈ ਸੀ, ਮੈਥੋਂ ਫੁੱਟਿਆ, ਉੱਤੋਂ ਤੂੰ ਗਾਲਾਂ ਦਿੰਦੀ ਆ ਮੈਨੂੰ।
ਚੰਗਾ ਤਾਂ ਇੱਥੋਂ ਫੁੱਟਿਆ, ਮੈਂ ਤਾਂ ਕਹਿ ਦੂੰ ਭਾਈ
ਆਹੋ, ਫੇਰ ਕੀ ਹੋ ਗਿਆ ਜੇ ਤੌੜਾ ਫੁੱਟ ਗਿਆ ਸੀ? ਤੂੰ ਮੇਰੇ ਨਾਲ ਸੌ ਸੌ ਕੁਛ ਕੀਤਾ। ਕੋਈ ਨੀ ਦੱਸਦੀ ਆਂ ਤੇਰੇ ਮੁੰਡੇ ਨੂੰ ਵੀ ਮਾੜਾ ਜਿਹਾ ਤੌੜਾ ਫੁੱਟ ਗਿਆ, ਮੇਰੇ ਨਾਲ ਲੜਨ ਲੱਗ ਗਈ।
ਆਇਆ ਹਜੇ ਉਤਲੇ ਪੱਲੇ ਆ, ਹਜੇ ਉਤਲੇ ਪੱਲੇ ਗੱਲਾਂ ਕਰਦੀ ਆ। ਹਜੇ ਕਹਿੰਦੀ ਮੁੰਡੇ ਨੂੰ ਦੱਸੀ ਨਾ ਵੀ ਮੈਂ ਪਾਣੀ ਲੈਣ ਭੇਜਤੀ ਸੀ, ਵੀ ਮੈਂ ਗਈ ਸੀ ਪਾਣੀ ਲੈਣ, ਮੈਥੋਂ ਫੁੱਟਿਆ। ਹਾਂ, ਹਜੇ ਉਤਲੇ ਪੱਲੇ ਰਹਿੰਦੀ ਐ, ਹੁਸ਼ਿਆਰ ਤਾਂ ਬਥੇਰੀ ਐ, ਹੁਸ਼ਿਆਰਾਂ ਨੇ ਤਾਂ ਬਣਾ ਕੇ ਤੋਰੀ ਐ ਇਹਦੀ ਮਾਂ ਨੇ ਹੁਸ਼ਿਆਰ, ਵੀ ਸੱਸ ਨਾਲ ਐ ਕਰਿਆ ਕਰੀ ਬਹਿਬਤਾਂ, ਬਹਿਬਤਾਂ ਕਰਦੀ ਐ ਇਹ ਮੇਰੇ ਨਾਲ, ਬਹਿਬਤਾਂ ਦੀ ਜੜ ਐ। ਹਾਂ, ਨੂੰਹ ਕਿਹੜੀ ਐ ਇਹ? ਧੀਆਂ ਨੂੰ ਕੌਣ ਆਖੇ ਫਿਰ? ਧੀਆਂ ਜੇ ਨੂੰਹਾਂ ਧੀਆਂ ਬਣ ਜਾਣ, ਨੂੰਹਾਂ ਧੀਆਂ ਬਣ ਜਾਣ, ਫੇਰ ਗੱਲਾਂ ਕਾਹਦੀਆਂ? ਜੇ ਨੂੰਹਾਂ ਮਾਂ ਸਮਝ ਲੈਣ, ਨੂੰਹਾਂ ਮਾਂ ਕਿੱਥੇ ਸਮਝਦੀਆਂ? ਹੁਣ ਆਂਹਦੀ ਉੱਥੇ ਨਾ ਸਿੱਟ, ਉੱਥੇ ਸਿੱਟ ਕੇ ਆ, ਐ ਲਹੂ ਪੀਂਦੀ ਐ। ਉੱਥੇ ਸਿੱਟਣ ਜਾ ਕਹਿੰਦੀ, ਲੈ ਉੱਥੇ ਸਿੱਟਿਆ ਨੀ ਐ। ਤੂੰ ਖੁਸ਼ ਚਾਹੀਦੀ ਐ, ਤੂੰ ਰਾਜੀ ਰਹਿ, ਖਸਮਾਂ ਨੂੰ ਖਾਣ।
ਉਹ ਮਰ ਜਾ, ਕਿਤੇ ਆ ਵੀ ਨਾ ਜਾਵੇ, ਉਹ ਤੋਂ ਪਹਿਲਾਂ ਪਹਿਲਾਂ ਪੂਰਾ ਆਪਦਾ ਇੰਤਜ਼ਾਮ ਕਰ ਲਾਂ। ਐਂ ਕਹਿ ਦੂੰ ਵੀ ਪਾਣੀ ਦਾ ਤੌੜਾ ਲੈਣ ਭੇਜਤਾ ਬੇਬੇ ਨੇ ਮੈਨੂੰ, ਤੌੜਾ ਲੈ ਕੇ ਡਿੱਗ ਪਈ, ਮੇਰੇ ਤਾਂ ਪੈਰ ਤੇ ਸੱਟ ਵੱਜੀ, ਮੇਰੇ ਤਾਂ ਚੀਸਾਂ ਪਈ ਜਾਂਦੀਆਂ। ਵਧੀਆ ਨਾਲੇ ਕੰਮ ਤੋਂ ਬਚੂੰਗੀ, ਨਹੀਂ ਤਾਂ ਬੇਬੇ ਕਰੂਗੀ ਕੰਮ। ਤੌੜੇ ਦਾ ਤਾਂ ਹੁਣ ਇਹ ਤੋਂ ਹਿਸਾਬ ਕਿਤਾਬ ਕਰਕੇ ਹਟੂੰ ਬੁੜੀ ਨਾ, ਜਿਹੜਾ ਤੌੜਾ ਸਿੱਟਿਆ ਨਾ ਸਿੱਟਦੀ, ਘਰੇ ਲੈ ਆਈ ਸੀ, ਲਿਆ ਕੇ ਬਾਹਰ ਚ ਸਿੱਟਤਾ ਜਮਾ। ਕੋਈ ਗੱਲ ਨਹੀਂ, ਆ ਜਾਣਗੇ ਤੇਰੇ ਮੁੰਡੇ ਨੂੰ, ਮੈਂ ਤਾਂ ਚੀਕਾਂ ਹੀ ਮਾਰਨੀਆਂ ਬਹਿ ਕੇ, ਹਾਏ ਪੈਰ ਟੁੱਟ ਗਿਆ, ਹਾਏ ਪੈਰ ਤੇ ਤੌੜਾ ਵੱਜਿਆ, ਬੂ ਪੈਰ ਤੋੜਤਾ ਬੇਬੇ ਨੇ ਮੇਰਾ, ਹਾਏ ਬੇਬੇ ਨੇ ਪਾਣੀ ਨੂੰ ਭੇਜਤਾ। ਉਹ ਤਾਂ ਲੱਗਦਾ ਤਾਂ ਮੇਰੇ ਮੰਗ ਰਹੀ, ਜੇ ਮੈਂ ਕਿਹਾ ਤਾਂ ਮੇਰੀ ਸੱਚ ਮੰਨੂਗਾ, ਬੇਬੇ ਦਾ ਕਿਹੜਾ ਉਹਨੇ ਮੰਨਣਾ ਹੈਗਾ। ਹਾਏ।
ਆਹ ਡਿੱਕਰੀਆਂ ਜਿਹੀਆਂ ਕਿ ਸਿੱਟੀਆਂ ਪਈਆਂ ਲੈ, ਡਿੱਕਰੀਆਂ ਡਿੱਕਰੀਆਂ ਪਈਆਂ ਨੇ, ਕੋਈ ਇੱਕ ਨਾ ਦੋ ਨਾ, ਕੌਣ ਸਿੱਟ ਗਿਆ? ਮਤਲਬ ਕੋਈ ਜਵਾਕ ਜਵੂਕ ਸਿੱਟ ਗਏ। ਉਹ ਚਲ ਆ ਕੇ ਇਕੱਠੀਆਂ ਕਰਾਂਗੇ, ਨਾਲੇ ਪੁੱਛਦੇ ਆ ਕਿਹਨੇ ਸਿੱਟੀਆਂ ਨੇ। ਅੱਗੇ ਤਾਂ ਕੋਈ ਜਵਾਕ ਕਦੇ ਆਇਆ ਨਹੀਂ, ਅੱਜ ਆ ਗਏ ਹੁਣੇ ਕਿਸੇ ਦੇ ਜਵਾਕ, ਕਿਹੜਾ ਪਤਾ ਲੱਗਦਾ ਹੈਗਾ, ਛੁੱਟੀਆਂ 'ਚ ਫਿਰਦੇ ਹੀ ਰਹਿੰਦੇ ਨੇ।
ਹਾਏ ਹਾਏ ਮੇਰਾ ਪੈਰ ਟੁੱਟ ਗਿਆ, ਹਾਏ ਮੇਰੇ ਪੈਰ 'ਚ ਚੀਸਾਂ ਪਈ ਜਾਂਦੀਆਂ।
ਹਰਪ੍ਰੀਤ, ਤੈਨੂੰ ਕੀ ਹੋਇਆ? ਤੇਰੇ ਪੈਰ ਤੇ ਸੱਟ ਕਿਵੇਂ ਵੱਜੀ?
ਹਾਏ ਹਾਏ, ਹੁਣ ਉਹ ਤੂੰ ਬਾਹਰ ਕੇ ਦੇਖ ਕੇ ਨਹੀਂ ਆਇਆ?
ਹਾਂ, ਉਹ ਡੀਕਰੀਆਂ ਜਿਹੀਆਂ ਪਈਆਂ ਸੀ ਖਿੰਡੀਆਂ ਇੱਥੇ, ਜਵਾਕ ਸਿੱਟ ਗਏ?
ਕਿਹੜੇ ਜਵਾਕ ਸਿੱਟ ਗਏ? ਬੇਬੇ ਮੈਨੂੰ ਕਹਿੰਦੀ ਕਿ ਅੱਜ ਲਾਈਟ ਹੈ ਨਹੀਂ ਭਾਈ, ਆਰਓ ਦਾ ਪਾਣੀ ਤਾਂ ਹੈ ਨਹੀਂ, ਤੌੜਾ ਭਰ ਕੇ ਲਿਆ, ਟੂਟੀ ਦਾ ਪਾਣੀ ਲਿਆ ਕਹਿੰਦੀ।
ਅੱਛਾ,
ਬੇਬੇ ਨੇ ਐਡਾ ਤੌੜਾ ਲੈ ਕੇ ਭੇਜਤਾ ਮੈਨੂੰ।
ਤੈਨੂੰ ਤੌੜਾ ਲੈ ਕੇ?
ਹਾਂ, ਮੈਂ ਕਦੇ ਤੌੜਾ ਚੱਕਿਆ ਨਾ ਕਰਿਆ। ਜਦੋਂ ਮੈਂ ਤੌੜਾ ਭਰ ਵੀ ਲਿਆਈ, ਲੈ ਕੇ ਘਰੇ ਵੀ ਆ ਗਈ ਸੀ, ਉਹ ਢਾਲ ਤੇ ਚੜਨ ਲੱਗੀ, ਉੱਥੇ ਮੇਰਾ ਪੈਰ ਔਕੜ ਕੇ ਤੌੜਾ ਲੈ ਕੇ ਡਿੱਗ ਪਈ, ਪੈਰ ਤੇ ਵੱਜਿਆ।
ਅੱਛਾ, ਤੂੰ ਸੱਟ ਮਰਵਾ ਲਈ ਉੱਥੇ, ਤੌੜਾ ਸੁੱਟ ਗਿਆ।
ਹੋਰ ਮੈਂ ਸੱਟ ਮਰਵਾ ਲਈ।
ਉਹ ਲੈ ਮੇਰੀ ਗੱਲ ਸੁਣ ਲੈ, ਆ ਦੇਖ ਲੈ ਬੇਬੇ,
ਹਾਂ ਹਾਏ ਹਾਏ ਹਾਂ।
ਮੇਰੀਆਂ ਭੈਣਾਂ ਨਾ ਇੰਨਾ ਕੰਮ ਕਰਦੀ ਨਾ, ਤੌੜੇ ਭਰਵਾ ਭਰਵਾ ਲਿਆਉਂਦੀ। ਉਹ ਆਪਦੀਆਂ ਧੀਆਂ ਤਾਂ ਫਿਰ ਧੀਆਂ ਹੁੰਦੀਆਂ ਨੇ, ਬਗਾਨੀਆਂ ਧੀਆਂ ਨੂੰ ਕੌਣ ਆਪਦੀਆਂ ਧੀਆਂ ਬਣਾਵੇ ਹਨਾ।
ਧੀਆਂ ਧੀਆਂ ਹੁੰਦੀਆਂ, ਪਤਾ ਲੱਗ ਗਿਆ ਤੈਨੂੰ, ਨੂੰਹਾਂ ਨੂੰਹਾਂ ਹੁੰਦੀਆਂ, ਧੀਆਂ ਧੀਆਂ ਹੁੰਦੀਆਂ। ਧੀਆਂ ਤਾਂ ਅੱਜ ਆ ਕੇ ਕਹਿ ਦੇਣ ਵੀ ਮਾਂ ਆਹ ਚੀਜ਼ ਚਾਹੀਦੀ ਏ, ਉਹਦੀ ਲਿਆ ਕੇ ਦੇ ਦੇਣਗੀਆਂ। ਮੇਰੇ ਖਾਤਰ ਦੇਖ ਲੈ ਇੱਕ ਤੋੜਾ ਪਾਣੀ ਦਾ ਨਹੀਂ ਰਹੀ, ਮੈਨੂੰ ਭੇਜਤਾ। ਨਾਲੇ ਜਦੋਂ ਮੈਂ ਕਦੇ ਤੋੜਾ ਚੱਕੇ ਨਹੀਂ, ਮੈਂ ਦੱਸ ਕਿਵੇਂ ਲੈ ਕੇ ਤੁਰਾਂ, ਮੈਂ ਤਾਂ ਉੱਥੇ ਲੈ ਕੇ ਡਿੱਗ ਪਈ।
ਨਾ ਮੇਰੀ ਗੱਲ ਸੁਣ, ਜੇ ਬੇਬੇ ਪਾਣੀ ਲਿਆਉਂਦੀ ਕੀ ਗੱਲ ਸੀ? ਨਾਲੇ ਤੇਰੇ ਸੱਟ ਵੱਜੀ ਲੈ, ਹੁਣ ਪਤਾ ਨਹੀਂ ਹੁਣ ਕਹਿ ਕੇ ਤੈਨੂੰ ਆਰਾਮ ਨਹੀਂ ਆਉਣਾ।
ਭਲਾ ਬੇਬੇ ਕਿਉਂ ਲਿਆਉਂਦੀ ਐ? ਬੇਬੇ ਮੇਰੇ ਆਖੇ ਕਿੱਥੇ ਲੱਗਦੀ ਐ? ਤੂੰ ਕਹਿ ਦੇਣਾ ਵੀ ਮੇਰੀ ਮਾਂ ਤਾਂ ਬਾਹਲੀ ਚੰਗੀ ਐ, ਤੂੰ ਕੰਮ ਨੂੰ ਕਹਿ ਦਿਆ ਕਰ।
ਉਹ ਮੇਰੀ ਗੱਲ ਸੁਣ ਲੈ,
ਮੈਂ ਕਿਹਾ ਸੀ ਵੀ ਬੇਬੇ ਮੈਂ ਤਾਂ ਤੋੜਾ ਚੱਕ ਕੇ ਤੁਰਿਆ ਨਹੀਂ ਜਾਣਾ, ਮੈਨੂੰ ਕਹਿੰਦੀ ਤੋੜੇ ਜੋਗਣਾ ਤਾਂ ਖਾ ਹੀ ਲੈਂਦੀ ਆ, ਕਹਿੰਦੀ ਚੱਕ ਲਿਆ।
ਉਹ ਤੂੰ ਵੀ ਮਾੜਾ ਮੋਟਾ ਅਕਲ ਤੋਂ ਕੰਮ ਲੈ ਲੈਂਦੀ, ਤੌੜਾ ਕੋ ਚੱਕੇ ਛੋਟਾ ਕੈਂਪਰ ਲੈ ਜਾਂਦੀ, ਕੈਂਪਰ ਭਰ ਲੈਂਦੀ ਇੱਕ ਵਾਰੀ, ਆਪਾਂ ਨੂੰ ਡੰਗ ਲੱਗ ਜਾਂਦਾ।
ਹੇ ਹੇ ਉਹ ਜਦੋਂ ਬੇਬੇ ਨੇ ਕਹਿਤਾ ਵੀ ਤੋੜੇ ਹੀ ਲੈ ਕੇ ਆਉਣਾ ਪਾਣੀ ਦਾ, ਫਿਰ ਮੈਨੂੰ ਤਾਂ ਜਾਣਾ ਪਿਆ। ਜੇ ਮੈਂ ਜਵਾਬ ਦਿੰਦੀ ਸੀ ਫਿਰ ਤੂੰ ਕਹਿੰਦਾ ਮੇਰੀ ਮਾਂ ਨੂੰ ਜਵਾਬ ਕਿਉਂ ਦਿੱਤਾ?
ਉਹ ਹੁਣ ਕੱਲੀ ਪੱਟੀ ਬੰਨ ਰੱਖੀ, ਕੋਈ ਟੀਕਾ ਟੂਕਾ ਵੀ ਲਵਾਈਏ ਤੇਰੇ।
ਹੋਰ
ਮੈਂ ਡਾਕਟਰ ਨੂੰ ਸੱਦ ਕੇ ਲਿਆਵਾਂ?
ਨਹੀਂ ਨਹੀਂ, ਮੈਂ ਡਾਕਟਰ ਕੋਲੇ ਮੈਂ ਜਾ ਆਉਂਗੀ, ਤਾਈ ਨਾਲ ਜਾ ਆਉਂਗੀ। ਤੇ ਤੂੰ ਐਂ ਕਰ,
ਉਹ ਲੈ, ਤੇਰੇ ਇੰਨੀ ਸੱਟ ਵੱਜੀ ਐ, ਤੂੰ ਹਜੇ ਵੀ ਸਰਸਰੀ ਕਰੀ ਜਾਨੀ ਐ।
ਕੋਈ ਨੀ, ਤਾਈ ਨੂੰ ਮੈਂ ਫੋਨ ਲਾ ਲਿਆ ਸੀ, ਤਾਈ ਕਹਿੰਦੀ ਨਾ ਸਾਡੇ ਪਈ ਹੈ, ਕਹਿੰਦੀ ਤਾਈ ਵੀ ਮੈਂ ਇਸਨੇ ਪੈਰ ਮੱਜ ਦਿੱਤਾ ਸੀ ਉਹਦਾ ਤੇ ਹਾਂ ਉਹਦਾ ਪੈਰ ਐਵੇਂ ਜ਼ਿਕਰੀ ਹੋ ਗਿਆ ਸੀ।
ਅੱਛਾ,
ਮੈਂ ਤਾਈ ਨੂੰ ਦੱਸਿਆ ਮੇਰੇ ਚੀਸਾਂ ਪਈ ਜਾਂਦੀਆਂ ਤਾਈ ਪੈਰ 'ਚ। ਤਾਈ ਕਹਿੰਦੀ ਮੈਂ ਤੈਨੂੰ ਦਵਾਈ ਦੇ ਜਾਣੀ, ਸਾਡੇ ਹੈਗੀ ਏ।
ਉਹ ਲੈ ਦੇਖ ਲੈ, ਮੇਰੀ ਗੱਲ ਸੁਣ ਬੇਬੇ, ਦੇਖ ਲੈ ਮਾੜਾ ਜਿਹਾ ਪਾਣੀ ਤਾਂ ਲੈਣ ਨੀ ਗਈ।
ਹਾਂ
ਹੁਣ ਤੂੰ ਬਹਿ ਗਈ ਨਾ, ਤੇਰੇ ਸੱਟ ਵੱਜੀ, ਪਤਾ ਨਹੀਂ ਕਿੱਦੇ ਠੀਕ ਹੋਊ।
ਹਾਏ,
ਹੁਣ ਵੀ ਤਾਂ ਸਾਰੇ ਕੰਮ ਕਰੂਗੀ।
ਹੁਣ ਦੇਖ ਲੈ ਬੇਬੇ ਕੰਮ ਕਰੂਗੀ ਕਿ ਨਾ ਕਰੂਗੀ। ਨਹੀਂ ਮੈਂ ਮੰਜੇ ਤੇ ਬੈਠੀ ਬੈਠੀ ਤਾਂ ਕਰ ਲੂੰਗੀ। ਐ ਕਰੀ ਅੱਗੇ ਇਸ ਮੈਨੂੰ ਉਰੇ ਚੱਕ ਕੇ ਲਿਆ ਦੀ, ਮੰਜੇ ਤੇ ਬੈਠੀ ਬੈਠੀ ਤਾਂ ਰੋਟੀਆਂ ਪਕਾ ਦੂੰ। ਹੁਣ ਤੁਰਿਆ ਤਾਂ ਨਹੀਂ ਇੱਥੇ ਜਾਂਦਾ।
ਉਹ ਨਹੀਂ ਨਹੀਂ, ਜੋ ਤੇਰੇ ਇੰਨੀ ਸੱਟ ਵੱਜੀ ਐ, ਜਾਂ ਤਾਂ ਬੇਬੇ ਰੋਟੀਆਂ ਪਕਾਊ, ਨਹੀਂ ਮੈਂ ਪਕਵਾ ਦੂੰ ਬੇਬੇ ਨਾਲ ਰੋਟੀਆਂ।
ਹਾਂ ਹਾਂ,
ਤੇ ਇੱਥੋਂ ਕੋਈ ਕੰਮ ਨਹੀਂ ਕਰਾਉਂਦੇ ਹੁਣ।
ਚੱਲ ਫਿਰ ਤੂੰ ਤਾਂ ਭਾਵਾਂ ਕਰਾ ਦੇ ਬੇਬੇ ਨੂੰ ਕਹਿ ਕੇ, ਬੇਬੇ ਨੂੰ ਪੁੱਛ ਕੇ ਦੇਖ ਲੈ ਬੇਬੇ ਕਿੱਥੇ ਮੰਨੂਗੀ। ਬੇਬੇ ਤਾਂ ਬਾਹਲਾ ਕੁਛ ਬੋਲਦੀ ਆ ਮੈਨੂੰ।
ਨਾ ਮੇਰੀ ਗੱਲ ਸੁਣ, ਤੇਰੀ ਇੰਨੀ ਸੱਟ ਵੱਜੀ ਐ, ਹਜੇ ਬੇਬੇ ਕੀ ਬੋਲੂਗੀ?
ਹਾਂ ਉਹ ਬੇਬੇ ਨੂੰ ਪੁੱਛ ਕੇ ਦੇਖ ਲੈ ਤੂੰ, ਬੇਬੇ ਤਾਂ ਹਾਂ ਕਰ ਲੈ ਜਾ।
ਬੇਬੇ ਨੂੰ ਪੁੱਛ ਕੇ ਦੇਖ ਲੈ, ਬੇਬੇ ਹੈਗੀ ਕਿੱਥੇ? ਮੈਂ ਹੁਣੀ ਕਰਦਾ ਬੇਬੇ ਨਾਲ ਗੱਲ। ਬਗੈਰ ਗੱਲ ਤੋਂ ਸੱਟ ਮਰਵਾਤੀ। ਬਥੇਰੇ ਪਹਿਲਾਂ ਪਾਣੀ ਢੋਂਦੀ ਸੀ ਕੁੜੀਆਂ ਨਾਲ, ਕੋਈ ਉਹਨੂੰ ਐ ਨਹੀਂ ਵੀ ਭਾਰ ਨਹੀਂ ਚੱਕਣਾ, ਬਥੇਰਾ ਤਿੰਨ ਤਿੰਨ ਘੜੇ ਚੱਕ ਲੈਂਦੀ ਸੀ ਬੇਬੇ ਤਾਂ।
ਉਹ ਤਾਂ ਫਿਰ ਧੀਆਂ ਮੂਹਰੇ ਚੱਕਦੀ ਸੀ, ਨੂੰਹਾਂ ਕੀ ਲੱਗਦੀਆਂ।
ਉਹ ਬਸ ਤੇਰੇ ਲਈ ਗੱਲ ਸਹੀ ਐ, ਬਗਾਨੀਆਂ ਧੀਆਂ ਨੂੰ ਤਾਂ ਬਗਾਨੀਆਂ ਧੀ ਸਮਝਦੀ, ਆਪਦੀਆਂ ਧੀਆਂ ਕਿੱਥੇ ਬਣਾਉਂਦੀਆਂ ਨੇ।
ਹਾਂ ਹਾਂ, ਧੀਆਂ ਬਣਾਉਂਦੀਆਂ ਨੀ, ਜੇ ਸੱਸ ਧੀ ਬਣਾ ਲੇ ਨੂੰਹ ਨੂੰ ਤਾਂ ਪੇਕੇ ਕਿਉਂ ਜਾਵੇ? ਮੈਂ ਤਾਂ ਕਦੇ ਪੇਕੀ ਨਾ ਜਾਵਾਂ ਆਪਦੇ, ਤਾਂ ਹੀ ਜਾਨੀ ਆ ਮੈਂ।
ਕੋਈ ਨੀ ਕੋਈ ਨੀ, ਤੂੰ ਗੁੱਸਾ ਨਾ ਕਰ, ਮੈਂ ਪੁੱਛਦਾ ਬੇਬੇ ਨੂੰ ਜਾ ਕੇ ਹੁਣੀ।
ਹਾਂ ਹੁਣ ਤਾਂ ਐ ਕਰਾਂਗੀ, ਦੋ ਚਾਰ ਦਿਨਾਂ ਦੇ ਪੇਕੀ ਲਾ ਆਉਂਗੀ, ਉੱਥੇ ਜਾ ਕੇ ਆਰਾਮ ਆ ਜਾਊਗਾ। ਵਗ ਗਿਆ ਹੁਣ ਮਰ ਜਾ। ਇਹ ਤਾਂ ਪੂਰੀ ਮੇਰੇ ਮਗਰ ਲੱਗ, ਮੈਨੂੰ ਤਾਂ ਐ ਸੀ ਕਿਤੇ ਮੈਨੂੰ ਲੜਨ ਨਾ ਲੱਗ ਜੇ ਵੀ ਕੀ ਗੱਲ ਹੋ ਗਈ ਏ, ਤੇਰੇ ਪੈਰ ਤੇ ਤੌੜਾ ਵੱਜਾ। ਲੈ ਇਹ ਤਾਂ ਉਹੀ ਗੱਲ ਜਿਵੇਂ ਕਹਿੰਦੇ ਨੇ ਮੇਰੀ ਮੁੱਠੀ 'ਚ ਇਹਨੂੰ ਮੈਂ ਕੁਛ ਮਰਜ਼ੀ ਕਹਿੰਦਾ ਤਾਂ ਉਹੀ ਯਕੀਨ ਮੰਨ ਲੈਂਦਾ ਮੇਰਾ। ਹੁਣ ਬੇਬੇ ਦੇਖਦੇ ਆ, ਬੇਬੇ ਨੂੰ ਅਸਲ ਤਾਂ ਮੈਂ ਕਿਹਾ ਸੀ, ਮੈਂ ਜੇ ਦੱਸਿਆ ਤਾਂ ਜਾਣਦੀ ਆ। ਹੁਣ ਦੇਖਦੇ ਆ ਬੇਬੇ ਨੂੰ ਕਹਿੰਦੀ ਕੀ ਏ, ਨਾਲੇ ਯਕੀਨ ਇਹਨੂੰ ਫੇਰ ਹੀ ਆਊ। ਬੇਬੇ ਦੇ ਕਿਹੜਾ ਪੈਰ ਤੇ ਪੱਟੀ ਬੰਨੀ, ਪੱਟੀ ਤਾਂ ਮੈਂ ਬੰਨੀ ਬੈਠੀ ਆ।
ਸਾਰਾ ਕੰਮ ਮੈਨੂੰ ਕਰਨਾ ਪੈਂਦਾ ਹੈ। ਪਹਿਲਾਂ ਪਾਣੀ ਲੈਣ ਭੇਜਤਾ, ਉਹ ਕਿਉਂ ਮੈਥੋਂ ਤੌੜਾ ਚੱਕੀਦਾ ਸੀ, ਫੁੱਟ ਗਿਆ। ਹੁਣ ਸਾਰੇ ਕੰਮ ਮੈਨੂੰ ਕਰਨੇ ਪੈਂਦੇ ਆ। ਗੰਢੇ ਵੀ ਤੂੰ ਠੀਕ ਕਰ, ਸਾਰਾ ਕੁਝ ਕਰਨਾ ਪੈਂਦਾ।
ਬੇਬੇ, ਤੂੰ ਇੱਥੇ ਬੈਠੀ ਗੰਢੇ ਠੀਕ ਕਰੀ ਜਾਨੀ ਹੈਗੀ
ਹਾਂ ਪੁੱਤ। ਹਾਂ, ਹੋਰ ਕੀ ਕਰਾਂ?
ਤੇ ਤੂੰ ਹਰਪ੍ਰੀਤ ਦੇ ਸੱਟ ਮਰਵਾਤੀ। ਜੇ ਤੂੰ ਇੱਕ ਘੜਾ ਪਾਣੀ ਦਾ ਲਿਆਂਦੀ, ਤਿੰਨ ਤਿੰਨ ਘੜੇ ਧਰ ਲਿਆਉਂਦੀ ਸੀ, ਕੀ ਗੱਲ ਸੀਗੀ? ਉਹਦੇ ਪੈਰ ਤੇ ਸੱਟ ਵੱਜੀ ਐ, ਪੱਟੀ ਬੰਨੀ ਬੈਠੀ ਐ ਤਾਂ।
ਪਾਣੀ ਤਾਂ ਮੈਂ ਲਿਆਈ ਆ, ਤੌੜਾ ਤਾਂ ਮੈਥੋਂ ਫੁੱਟਿਆ।
ਬੇਬੇ ਕਿਉਂ ਝੂਠ ਬੋਲਦੀ ਐ?
ਹਾਂ, ਲੈ ਦੇਖ ਲੈ, ਐ ਤਾਂ ਮਰਾਇਆ
ਪਾਣੀ ਤੂੰ ਲਈ ਐ, ਮੇਰੀ ਗੱਲ ਸੁਣ, ਜੇ ਤੂੰ ਲਈ ਐ ਤੋੜਾ ਤਾਂ ਫੁੱਟੇ ਤੇ ਤੇਰੇ ਤੇ ਮੇਰੇ ਪੈਰ ਤੇ ਸੱਟ ਕਿਤੇ ਵੱਜੀ ਨਹੀਂ।
ਮੇਰੇ ਕਿੱਥੋਂ ਵੱਜੀ ਸੱਟ? ਮੈਂ ਤੌੜਾ ਮੈਂ ਲਿਆਈ, ਮੈਥੋਂ ਫੁੱਟਿਆ, ਉਹ ਤਾਂ ਢੰਗ ਕਰਦੀ ਆ, ਤੈਨੂੰ ਕੀ ਪਤਾ ਹੈ?
ਉਹ ਬੇਬੇ ਕਿਉਂ ਝੂਠ ਬੋਲਦੀ ਐ? ਐਡੇ ਐਡੇ ਝੂਠ ਤੂੰ ਬੋਲਣ ਲੱਗੀ। ਉਹ ਮੈਂ ਤਾਂ ਕਦੇ ਸੋਚੀ ਨਹੀਂ ਸੀ ਵੀ ਮੇਰੀ ਮਾਂ ਵੀ ਐਡੇ ਐਡੇ ਝੂਠ ਬੋਲੂਗੀ।
ਉਹਦੇ ਤੌੜਾ ਉਹ ਤੋਂ ਫੁੱਟਿਆ ਹੈਗਾ, ਉਹਦੇ ਸੱਟ ਵੱਜੀ, ਉਹਦੇ ਪੈਰ ਤੇ ਪੱਟੀ ਬੰਨੀ ਬੈਠੀ ਹੈ। ਤੇਰੇ ਤਾਂ ਕਿੱਥੇ ਕਿੱਥੇ ਸੱਟ ਵੱਜੀ ਹੈ, ਕਿੱਥੇ ਤੇਰੇ ਪੱਟੀ ਹੈ ਪੈਰ ਤੇ?
ਲੈਣ ਤਾਂ ਉਸੇ ਦਾ ਹੀ ਸੱਚ ਹੈ, ਮੇਰਾ ਨੀ ਸੱਚ ਮੰਨਦਾ, ਮੇਰਾ ਨੀ ਸੱਚ ਮੰਨਦਾ,
ਹਾਂ, ਸੱਚ ਮੈਂ ਉਹਦੇ ਸੱਚ ਨੂੰ ਤਾਂ ਸੱਚ ਹੀ ਕਹੂੰਗਾ, ਮੈਂ ਝੂਠ ਨੂੰ ਝੂਠ ਕਹੂੰਗਾ।
ਮੇਰਾ ਨੀ ਸੱਚ, ਤੈਨੂੰ ਮੇਰਾ ਨੀ ਸੱਚ ਹੈਗਾ, ਮੈਂ ਉਸੇ ਸੱਚ ਹੈ।
ਉਹ ਬੇਬੇ ਤੂੰ ਨਾ ਮੇਰੀ ਗੱਲ ਸੁਣ ਲੈ, ਹੁਣ ਝੂਠ ਝੂਠ ਪਤਾ ਨਹੀਂ ਕਿੱਥੋਂ ਬੋਲਣ ਲੱਗ ਗਈ ਤੂੰ।
ਹਾਂ, ਉਹ ਤੀਵੀਂ ਦਾ ਹੀ ਸੱਚ ਹੈ ਤੈਨੂੰ ਤਾਂ।
ਨਹੀਂ ਤਾਂ ਪਾਣੀ ਦਾ ਘੜਾ ਨਹੀਂ ਲਿਆ ਕੇ ਤਾਂ ਨਾਲੇ ਹਜੇ ਕਹਿੰਦੀ ਮੈਂ ਲਿਆਂਦਾ ਸੀ। ਲੈ ਮੇਰੇ ਤਾਂ ਭਾਈ ਸੱਟ ਤੇਰੇ ਕਿਤੇ ਵੱਜੀ ਨਹੀਂ, ਉਹਦੇ ਸੱਟ ਵੱਜੀ ਪਿਆ, ਘੜਾ ਫੁੱਟਿਆ ਪਿਆ ਉੱਥੇ।
ਸੱਚ ਮੇਰੇ ਵੱਜੀ ਨੀ, ਉਹਦੇ ਕਿਹੜਾ ਵੱਜੀ ਆ, ਪੱਟੀ ਖੋਲ ਕੇ ਦੇਖ ਲਾ।
ਪੱਟੀ ਖੋਲ ਕੇ ਦੇਖ ਲੈ।
ਆਹੋ,
ਉਹ ਬੇਬੇ ਤੂੰ ਕਿਹੜੀਆਂ ਗੱਲਾਂ ਕਰਦੀ ਐ? ਕੌਣ ਪੱਟੀ ਬੰਨ ਲੂ ਐਵੇਂ? ਤੂੰ ਨਾ ਬੰਨੀ ਪੱਟੀ ਐਵੇਂ ਤੇਰੇ ਨਾਲ।
ਮੈਂ ਤਾਂ ਢੰਗ ਨਹੀਂ ਕਰਦੀ ਉਹਦੇ ਆਏ, ਉਹ ਢੰਗ ਕਰਦੀ ਐ, ਤੂੰ ਸੁਣਦਾ ਉਹਦੇ ਢੰਗ।
ਅੱਛਾ, ਉਹ ਢੰਗ ਕਰਦੀ ਐ। ਲੈ ਦੇਖ ਲੈ ਬੇਬੇ ਕੀ ਗੱਲਾਂ ਕਰਦੀ ਐ, ਉਹ ਤਾਂ ਢੰਗ ਕਰਦੀ ਐ, ਮੈਂ ਨਹੀਂ ਢੰਗ ਕਰਦੀ।
ਹਾਂ,
ਉਹ ਢੰਗ ਹੁਣ ਤੂੰ ਹਜੇ ਤੂੰ ਉਹਨੂੰ ਢੰਗ ਕਹਿਣੀ ਐ? ਮਾੜਾ ਮੋਟਾ ਤੈਨੂੰ ਸੋਚਣੀ।
ਢੰਗਣ ਤੀਵੀਂ ਐ, ਉਹ ਢੰਗਣ ਤੀਵੀਂ ਐ, ਢੰਗਣ ਤੀਵੀਂ।
ਉਹ ਬੇਬੇ ਬਗਾਨੀ ਧੀ ਨੂੰ ਤੂੰ ਬਗਾਨੀ ਧੀ ਸਮਝਦੀ ਐ, ਆਪਦੀ ਧੀਆਂ ਵਾਂਗੂ ਸਮਝਿਆ ਕਰ। ਇਹੀ ਤਾਂ ਫਿਰ ਤੁਹਾਡੇ ਚ ਖੋਟ ਨੇ।
ਚੰਗਾ ਵਗ ਜਾ, ਉਸੇ ਦੇ ਮਗਰ ਲੱਗਦਾ ਹੈ।
ਵਗ ਜਾ ਉਸੇ ਕੋਲੇ।
ਹਾਂ, ਉਹ ਰੋਟੀ ਦਿੰਦੀ ਐ, ਮੈਂ ਕਿਹੜਾ ਰੋਟੀਆਂ ਫੜਾਉਣੀ ਐ, ਉਹ ਫੜਾਉਂਦੀ ਐ ਇਹਨੂੰ ਗੁਲਗੁਲੇ ਤੱਤੇ ਕਰ ਕਰ। ਮੈਂ ਇੱਥੇ ਬਿਨਾਂ ਰੋਟੀ ਨੀ ਕੋਈ ਦਿੰਦਾ, ਮੈਂ ਮਰ ਜਾ। ਉਸੇ ਦੀ ਸੱਚ ਐ, ਮੇਰਾ ਤਾਂ ਝੂਠ ਹੀ ਆ। ਦੇਖ ਲੈ ਇਹ ਮੁੰਡਾ ਕਿੱਡਾ ਕਮਲਾ ਹੈ, ਤੀਵੀਂ ਦਾ ਤਾਂ ਸੱਚ ਮੰਨੀ ਜਾਂਦਾ ਹੈ, ਮਾਂ ਦਾ ਸੱਚ ਨਹੀਂ। ਅੱਜ ਕੱਲ ਕਲਯੁਗ ਦਾ ਇਹ ਪਹਿਰਾ ਹੈ, ਆਹ ਕਲਯੁਗ ਹੈ। ਮਾਂ ਦਾ ਤਾਂ ਸੱਚ ਨਹੀਂ, ਜਿਹਨੇ ਐਡਾ ਪਾਲ ਪਲੋਸ ਕੇ ਕਰਿਆ ਤੇ ਟੁਕੜੇ ਦਿੱਤੇ ਐ, ਨਲੀਆਂ ਪੂੰਝੀਆਂ, ਉਹਦਾ ਸੱਚ ਨਹੀਂ, ਉਹ ਤੀਵੀਂ ਦਾ ਸੱਚ ਹੈ। ਹਾਂ, ਦੇਖ ਲੈ ਮੈਂ ਮਰ ਜਾ, ਕੀ ਕਲਯੁਗ ਆਇਆ ਵੇ ਰੱਬਾ। ਕਲਯੁਗ ਨੇ ਆਉਣਾ ਸੀ, ਇਹਨੇ ਆਉਣਾ ਸੀ। ਹਾਂ, ਇਹਦਾ ਸੱਚ ਮੰਨੀ ਬੈਠਾ, ਮਾਂ ਦਾ ਝੂਠ ਹੈ। ਸਾਰੇ ਧੰਦੇ ਆਪ ਨੂੰ ਕਰਨੇ ਪੈਣਗੇ। ਉਹ ਬਹਿ ਗਈ ਪੱਟੀ ਬੰਨ ਕੇ ਪੈਰ ਤੇ, ਆਖੇ ਬੁੜੀ ਹੁਣ ਆਪੇ ਲੋਟ ਆਈ ਐ, ਉਹਨੇ ਰੋਟੀਆਂ ਪਕਾਊ ਨੇ ਗੋਹਾ ਸਿੱਟੂ। ਬੁੜੀ ਤਾਂ ਧੰਦੇ ਪਿੱਟੂਗੀ, ਬੁੜੀ ਤਾਂ ਕਰਨੇ ਹੀ ਪੈਣਗੇ। ਤੂੰ ਬਹਿ ਜਾ ਮੰਜੇ ਤੇ ਚੜ ਕੇ। ਲੈ ਹੁਣ ਦਾਲ ਕਾਹਦੀ ਧਰੂਗੀ ਟੰਗਣਾ, ਪੁੱਛਦੀ ਐ ਇਹਨੂੰ। ਟੰਗਣੇ ਨੀ ਟੰਗਣੇ, ਹੁਣ ਦਾਲ ਦੱਸ ਕਾਹਦੀ ਧਰਾਂ?
ਨਾ ਮੈਂ ਟੰਗਣਾ ਕਿ ਤੂੰ ਟੰਗਣਾ? ਬੇਬੇ ਮੈਨੂੰ ਟੰਗਣ ਕਿਵੇਂ ਕਹਿੰਦੀ? ਪਹਿਲਾਂ ਤਾਂ ਮੈਨੂੰ ਐਂ ਦੱਸ,
ਟੰਗਣੀ ਐ ਤੇ ਹੋਰ ਇਹ ਢੰਗ ਕੀ ਹੋਊਗਾ? ਤੌੜਾ ਬੈਠੋ ਫੁੱਟਿਆ, ਪੱਟੀ ਤੂੰ ਬਣ, ਇੱਕ ਅੱਧੀ ਹੋਰ ਬੰਨ ਲਾ ਦੂਜੇ ਪੈਰ ਤੇ ਵੀ।
ਪਹਿਲਾਂ ਮੈਨੂੰ ਐਂ ਦੱਸ, ਹੁਣ ਤੇਰਾ ਮੁੰਡਾ ਤੇਰੇ ਕੋਲੇ ਗਿਆ ਸੀ, ਉਹਨੇ ਤੈਨੂੰ ਕੀ ਕਿਹਾ?
ਹਾਂ, ਮੁੰਡਾ ਤੇਰੀਆਂ ਸੁਣਦਾ, ਮੇਰੀ ਮੁੰਡਾ ਕਿੱਥੇ ਸੁਣਦਾ?
ਫਿਰ ਜੇ ਤੇਰੇ ਮੁੰਡੇ ਨੂੰ ਯਕੀਨ ਆ ਵੀ ਮੇਰੇ ਸੱਟ ਵੱਜੀ, ਤੈਨੂੰ ਕਿਉਂ ਨਹੀਂ?
ਹੁਣ ਤੇਰੇ ਤੇ ਯਕੀਨ ਹੋ, ਉਹਨੂੰ ਮਾਂ ਤੇ ਯਕੀਨ ਕਿੱਥੇ ਐ?
ਲੈ ਉਹ ਜਦੋਂ ਮਾਂ ਤੋਂ ਤੋੜਾ ਹੀ ਨਹੀਂ ਡਿੱਗਿਆ ਤਾਂ ਮੈਨੂੰ ਲੈਣ ਭੇਜਿਆ ਸੀ ਤੋੜਾ, ਮੈਂ ਲੈ ਕੇ ਡਿੱਗੀ ਆ। ਉਹਦੀਆਂ ਨਜ਼ਰਾਂ 'ਚ ਤਾਂ ਮੈਂ ਹੀ ਡਿੱਗੀ ਆ।
ਆਹੋ, ਉਹਨੂੰ ਤਾਂ ਹੁਣ ਸੱਚ ਹੈ ਤੇਰਾ, ਮੇਰਾ ਤਾਂ ਝੂਠ ਹੈ।
ਹਾਂ। ਫਿਰ ਜਦੋਂ ਤੇਰੇ ਮੁੰਡੇ ਨੇ ਮੰਨ ਲਿਆ ਵੀ ਹਾਂ ਤੂੰ ਡਿੱਗੀ ਐ ਤੌੜਾ ਲੈ ਕੇ ਤੇਰੇ ਸੱਟ ਵੱਜੀ, ਮੈਂ ਤਾਂ ਉਹਨੂੰ ਕਿਹਾ ਸੀ ਵੀ ਮੈਨੂੰ ਗੈਸ ਲਿਆ ਕੇ ਦੇ ਦੇ ਤੇ ਬਰਾਂਡੇ 'ਚ ਉੱਤੇ ਧਰ ਦੇ ਦੇ ਮੰਜੇ ਦੇ ਤੇ ਮੈਂ ਰੋਟੀਆਂ ਪਕਾ ਲੂੰਗੀ। ਉਹ ਕਹਿੰਦਾ ਬੇਬੇ ਆਪੇ ਪਕਾ ਲੂਗੀ। ਹੁਣ ਤੈਨੂੰ ਬੇਬੇ ਰੋਟੀ ਪਕਾਉਣੀ ਪਊ। ਮੈਂ ਤੈਨੂੰ ਦੱਸਾਂ ਰੋਟੀ ਕਿਉਂ ਪਕਾਉਣੀ ਪਊ? ਜਿਹੜਾ ਤੌੜਾ ਭੰਨਿਆ, ਤੌੜੇ ਦਾ ਹਰਜਾਨਾ ਭਰਨਾ ਪਊ।
ਅੱਛਾ, ਹੁਣ ਤੌੜਾ ਫੁੱਟਿਆ ਤਾਂ ਰੋਟੀ ਪਕਾਉਣੀ ਪਊ।
ਹਾਂ, ਐਂ ਕਰ, ਉੱਥੇ ਫਲੀਆਂ ਪਈਆਂ ਗਮਾਰੇ ਦੀਆਂ, ਚੀਰ ਕੇ ਉਹਦੀ ਸਬਜ਼ੀ ਬਣਾ ਲੈ ਵਧੀਆ, ਨੂਣ ਮਿਰਚ ਪਾ ਦੀ।
ਅੱਛਾ, ਮੈਂ ਤਾਂ ਗੰਡਾ ਕੁੱਟ ਕੇ ਲਿਆਉਂ, ਜਮਾ ਨਹੀਂ ਬਣਾਉਂਦੀ।
ਹਾਂ, ਐ ਕਿਵੇਂ ਦੇਂਗੀ ਗੰਢਾ ਕੁੱਟ ਕੇ? ਸਬਜ਼ੀ ਬਣਾ ਲਿਆ, ਜੇ ਨਾ ਬਣਾਈ ਨਾ ਦੇਖ ਲਾ, ਦੁਬਾਰੇ ਫੇਰ ਕਿਸੇ ਜਾਲ 'ਚ ਫਸਾ ਲੂੰਗੀ।
ਗੰਡਾ ਕੁੱਟ ਲਿਆ ਮੈਂ ਤਾਂ।
ਮੈਂ ਕਹਿ ਦੂੰ ਵੀ ਬੇਬੇ ਨੇ ਮੈਨੂੰ ਰੋਟੀ ਪਕਾਉਣ ਲਾਤਾ, ਮੇਰੇ ਤਾਂ ਹੱਥ ਤੇ ਤੱਤਾ ਤਵਾ ਲੱਗ ਗਿਆ, ਮੈਂ ਤਾਂ ਪੈਰ ਤੋਂ ਤਿਲਕ ਗਿਆ ਤੇ ਤਵਾ ਚੱਕਿਆ ਨਹੀਂ, ਹੱਥ ਤੇ ਪੱਟੀ ਬੰਨ ਲੂੰ। ਦੇਖ ਲਾ।
ਤੂੰ ਤਾਂ ਇੰਨੇ ਢੰਗ ਕਰਨ ਜਾਣਦੀ ਐ, ਇੰਨੇ ਢੰਗ ਸਿੱਖ ਗਈ ਇਹ ਤਾਂ।
ਹਾਂ, ਢੰਗ ਤੁੰਗ ਕੋਈ ਨਹੀਂ ਕਰਦੀ, ਸੱਚਮੁੱਚ ਕਰਦੀ ਐ ਮੇਰੇ ਨਾਲ।
ਲੈ, ਇਹ ਤਾਂ ਚਲਿੱਤਰ ਹੱਥੀ ਚ ਹੈ, ਇਹ ਚਲਿੱਤਰ ਪਿਆ।
ਮੈਂ ਕੋਈ ਨਹੀਂ ਚਲਿੱਤਰ ਰੱਖੀ, ਧੀਆਂ ਨੂੰ ਤਾਂ ਇਹ ਕਹਿੰਦੀ ਨਹੀਂ ਸੀ ਬੇਬੇ, ਮੈਨੂੰ ਕਿਵੇਂ ਕਹਿੰਦੀ ਐ?
ਮੇਰੇ ਤੇ ਕਿਹੜਾ ਢੰਗ ਧਾਰਦੀਆਂ ਤੇਰੇ ਵਾਂਗੂ?
ਲੈ ਤੈਨੂੰ ਕੀ ਪਤਾ ਕਿੰਨੇ ਕੁ ਕਰ ਦਵਾਂਗੀਆਂ ਦੇ ਸਹੁਰੀ ਜਾ ਕੇ, ਹਰੇਕ ਹੀ ਕਰਦੀ ਹੁੰਦੀ ਏ।
ਕੋਈ ਗੱਲ ਨਹੀਂ, ਜਮਾ ਨਹੀਂ ਕਰਦੇ।
ਆਹੋ,
ਲੈ ਗੰਡਾ ਕੁੱਟੂ ਮੈਂ ਕੋਈ ਫੜਨਾ ਫੁੜਨਾ ਨੀ ਧਰਦੀ।
ਮੈਂ ਖਾਂਦੀ ਨੀ ਗੰਢਾ, ਜੇ ਫਲੀਆਂ ਦੀ ਦਾਲ ਬਣਾਏਂਗੀ ਫੇਰ ਖਾਊਂ, ਕੋਈ ਗੱਲ ਨੀ।
ਗੰਡਾ ਗੰਡਾ ਲਿਆਉਣੀ ਆ ਮੈਂ, ਗੰਡਾ ਕੁੱਟ ਕੇ ਦੇ।
ਆ ਜਾਂਦੇ ਤੇਰੇ ਮੁੰਡੇ ਨੂੰ, ਉਹ ਤਾਂ ਮੰਗਾਊ ਮਟਰ ਪਨੀਰ ਮੰਗਾਊ ਦੁਕਾਨ ਤੋਂ, ਹੋਟਲ ਤੋਂ।
ਗੰਡੇ ਨੀ ਪਤਲੀ ਜੀ ਕਰਕੇ ਦਾ ਦੁੱਧ ਪਾ ਦੂੰਗੀ। ਹਾਂ, ਹੋਰ ਹੁਣ ਮੈਂ ਇਹਨੂੰ ਕਿੱਥੇ ਸਬਜ਼ੀਆਂ ਬਣਾ ਕੇ ਦੇਊਂਗੀ? ਲੈ ਢੰਗਣ ਹੈ, ਢੰਗਾਂ ਦੀ ਭਰੀ ਹੋਈ ਹੈ। ਮੈਂ ਤਾਂ ਇਹਨੂੰ ਕਿਤੇ ਸਬਜ਼ੀਆਂ ਨਾ ਬਣਾ ਦੇ। ਫਲੀਆਂ ਧਰ ਕੇ ਦੀ ਗਮਾਰੇ ਦੀਆਂ, ਪਹਿਲਾਂ ਤੋੜ ਉਹਨਾਂ ਨੂੰ, ਫਿਰ ਉਹਨਾਂ ਨੂੰ ਡੁੰਗ, ਫਿਰ ਧਰ। ਦੇਖ ਲੈ ਢੰਗ ਢੰਗ, ਦੇਖ ਲੈ ਤੀਵੀਂ ਦੇ ਢੰਗ ਵਾਲੇ ਕਰਦੀ ਆ ਇਹ। ਮੁੰਡਾ ਪਤਾ ਨੀ ਕਰਦ ਚੱਕੀ ਫਿਰਦਾ ਸੀ, ਕਿੱਥੇ ਸਿੱਟ ਗਿਆ ਹੋਊਗਾ ਕਰਦ ਚੱਕ ਕੇ। ਉਹ ਸਿੱਟ ਗਿਆ ਕੰਧੋਲੀ ਤੇ। ਗੰਢੇ ਚੀਰਦੀ ਆ, ਗੰਢਿਆਂ ਦੀ ਬਣਾ ਦੇਣੇ ਆਪੇ, ਖਾਣ ਨਾ ਖਾਣ, ਆਪਾਂ ਕੀ ਮੂੰਹ ਚ ਪਾਉਣੀ ਆ ਇਹਦੇ ਬੁਰਕੀ। ਆਪੇ ਆਦੀ ਤੀਵੀਂ ਤੋਂ ਬਣਵਾ ਲੂਗਾ, ਜਿਹਦੀ ਮੇਰ ਕਰਦਾ, ਮਿਹਨਤ ਕਰਦਾ ਵੀ ਇਹ ਸੱਟ ਵੱਜੀ ਐ। ਦੇਖ ਲੈ, ਵੱਜੀ ਐ ਸੱਟ ਇਹਦੇ।
ਬੇਬੇ, ਉਹ ਤੂੰ ਆ ਕੀ ਕਰੀ ਜਾਨੀ ਐ?
ਹਾਂ, ਇਹ ਦਾਲ ਧਰਦੀ ਆ ਗੰਢਿਆਂ ਦੀ।
ਗੰਡੇ ਦੀ ਦਾਲ ਧਰਦੀ ਐ?
ਹਾਂ,
ਉਹ ਗੰਡੇ ਦੀ ਦਾਲ ਕਿਹੜੀ ਹੁੰਦੀ? ਤੂੰ ਵਧੀਆ ਸਬਜ਼ੀ ਬਣਾ ਕੋਈ।
ਕਾਹਦੀ ਸਬਜ਼ੀ ਬਣਾਵਾਂ ਤੈਨੂੰ?
ਉਹ ਗਮਾਰਾ ਖੜਾ, ਗਮਾਰਾ, ਗਮਾਰੇ ਦੀਆਂ ਫਲੀਆਂ ਤੋੜ ਲੈ, ਭਿੰਡੀਆਂ ਤੋੜ ਲੈ।
5 ਵਜੇ ਪਏ ਆ, ਕਦੋਂ ਫਲੀਆਂ ਟੁੱਟੀਆਂ, ਕਦੋਂ ਡੁੰਗੀਆਂ, ਕਦੋਂ ਧਰੀਆਂ।
ਬੇਬੇ, ਲੱਗ ਗਿਆ ਪਤਾ?
ਹਾਂ, ਆ ਲਾ ਗਿਆ।
ਲੱਗ ਗਿਆ ਤੈਨੂੰ ਪਤਾ? ਇਹਦੇ ਸੱਟ ਮਰਵਾਈ ਐ ਤਾਂ ਹੀ ਦੇਖ ਲੈ, ਹੁਣ ਤੂੰ ਚੱਜ ਦੀ ਦਾਲ ਵੀ ਨਹੀਂ ਧਰ ਸਕਦੀ।
ਹੋ ਮੈਂ ਮਰਵਾਈ ਸੱਟ।
ਹੋਰ ਸੱਟ ਬੇਬੇ ਕਿਹਨੇ ਮਰਵਾਈ ਐ? ਸੱਟ ਤੂੰ ਹੀ ਮਰਵਾਈ ਐ।
ਢੰਗਣ ਤੀਵੀਂ ਆ ਢੰਗਣ।
ਹਾਂ, ਉਹ ਢੰਗਣ ਹੈਗੀ, ਉਹਨੂੰ ਢੰਗਣ ਕਹਿੰਦੀ ਐ ਬੇਬੇ ਤੂੰ, ਚੰਗੀ ਗੱਲ ਨਹੀਂ ਹੈਗੀ ਤੇਰੀ ਕੋਈ ਇਹ।
ਆਹੋ, ਚੰਗਾ ਪਤਾ ਲੱਗ ਜੂ ਤੈਨੂੰ, ਲੱਗ ਜੂ ਪਤਾ।
ਹਾਂ, ਉਹ ਮੈਨੂੰ ਕੀ ਪਤਾ ਲੱਗ ਜਾਊਗਾ?
ਕੋਈ ਨੀ, ਜਿੰਨਾ ਚਿਰ ਮੈਂ ਜਿਉਂਦੀ ਨਾ ਤੈਨੂੰ ਉਹਨਾਂ ਚਿਰ ਹੀ ਗੱਲਾਂ ਆਉਂਦੀਆਂ।
ਅੱਛਾ ਅੱਛਾ,
ਹਾਂ, ਮਾਂ ਕਰਦੀ ਐ ਮੂਹਰੇ ਮੂਹਰੇ।
ਤੈਨੂੰ ਜੇ ਤਾਂ ਆਪ ਤੋਂ ਕਰਾਇਆ ਨਾ, ਤੈਨੂੰ ਫੇਰ ਪਤਾ ਲੱਗੂਗਾ।
ਬੇਬੇ, ਤੈਨੂੰ ਕਿਉਂ ਕਰਦੇ, ਕੀ ਕਰਨੀ ਤੈਨੂੰ ਲੋੜ ਸੀ ਜਿਹਦੇ ਤੋੜਾ ਨੂੰ ਪਾਣੀ ਦਾ ਲਿਆਂਦੀ? ਮਾੜੀ ਜੀ ਗੱਲ ਤਾਂ ਤੂੰ ਕਰੀ ਨਹੀਂ, ਹੁਣ ਦੇਖ ਲੈ ਦੋਜ਼ਖ ਭੋਗੀ ਜਾਨੀ ਐ ਤੂੰ ਕਿੰਨਾ।
ਤੈਨੂੰ ਫੇਰ ਪਤਾ ਲੱਗੂਗਾ ਜੇ ਤੈਨੂੰ ਆਪ ਨੂੰ ਕੰਮ ਕਰਨੇ ਪੈ ਗਏ।
ਆਪ ਨੂੰ ਕੰਮ ਕਰਨੇ ਪਏਗਾ, ਮੈਨੂੰ ਕੋਈ ਕੰਮ ਕਰਨੇ ਪੈਣ?
ਆਹੋ।
ਹੁਣ ਤੂੰ ਗਲਤੀ ਤੂੰ ਕੀਤੀ ਐ, ਪਾਣੀ ਉਹਨੂੰ ਤੋੜਾ ਨਹੀਂ ਲੈ ਕੇ, ਤਾਂ ਹੁਣ ਤੂੰ ਹੀ ਦੇਖ ਲੈ ਕਰੀ ਜਾ, ਨਾਲੇ ਮੈਂ ਨਹੀਂ ਗੰਢੇ ਨਹੀਂ ਦਾਲ ਦੂਲ ਖਾਂਦਾਗਾ।
ਹੁਣ ਮੈਂ ਤੈਨੂੰ ਸਾਹੀ ਪਨੀਰ ਕਿੱਥੋਂ ਬਣਾ ਲਿਆ? ਤੂੰ ਐ ਕਰ, ਗਮਾਰੇ ਦੀਆਂ ਫਲੀਆਂ ਲਿਆ, ਤੋੜ ਕੇ ਧਰਿਆ ਉਹਦੇ ਮੂਹਰੇ, ਡੁੱਗ ਦੂ ਬੈਠੀ।
ਕੋਈ ਨਹੀਂ ਬੇਬੇ, ਮੈਂ ਤੋੜ ਲਿਆਉਣਾ, ਉਹਦੇ ਮੂਹਰੇ ਧਰ ਦੇਣਾ, ਉਹੀ ਡੁੰਗ ਕੇ ਉਹੀ ਬਣਾਊ। ਤੂੰ ਤਾਂ
ਹੱਥ ਤਾਂ ਸਾਬਤੀ ਨਾ, ਹੱਥ ਤਾਂ ਸਾਬਤ ਨੇ ਉਹਦੇ।
ਆਹੋ, ਐਂ ਕਰ ਹੱਥ ਵੀ ਤੋੜ ਦੇ, ਹੱਥਾਂ ਤੇ ਹੀ ਪੱਟੀਆਂ ਬੰਨ ਦੇ ਉਹਦੇ।
ਉਹ ਤਾਂ ਬੰਨਣੀਆਂ ਹੀ ਪੈਣਗੀਆਂ। ਕਿੱਥੇ ਸਿਆਪਾ ਹੋਇਆ ਨੀ, ਦੇਖ ਲੈ, ਆਪੇ ਧਰੀ ਜਾਊਗਾ, ਆਪੇ ਲਿਆਊਗਾ ਉਹਨੂੰ ਚੱਕ ਕੇ ਗਮਾਰੇ ਦੀਆਂ ਫਲੀਆਂ, ਜੇ ਡੁੰਗਤੀਆਂ ਚੀਰਤੀਆਂ ਤੇ ਧਰ ਦੂੰਗੀ। ਮੈਂ ਤਾਂ ਆਟਾ ਗੁੰਨਦੀ ਆ, ਆਟਾ ਗੁੰਨ ਕੇ ਰੱਖ ਲੈਣੀ ਆ ਤੇ ਖਾਣਗੇ ਭਮੱਕੜ ਆ ਗਏ।